ਹੋਰ ਹੋ ਜੀ। ਸੋ ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ, ਸਭ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਕੋਲੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪੂਹਲੀ ਖ਼ੁਰਦ ਤੋਂ ਸੰਗਤ ਆਈ ਹੈ ਸਾਰੇ ਪਿੰਡ ਵੱਲੋਂ। ਉਹਨਾਂ ਨੇ ਮਤਲਬ ਜੋ ਹੜ੍ਹ ਪੀੜਤਾਂ ਦੀ ਸਹਾਇਤਾ ਦੀ ਮੁਹਿੰਮ ਚੱਲ ਰਹੀ ਹੈ ਬੀਕੇਯੂ ਏਕਤਾ ਉਗਰਾਹਾਂ ਦੀ, ਉਹਦੇ ਵਿੱਚ ਅੱਸੀ ਹਜ਼ਾਰ ਦਾ ਤੇਲ ਆ ਜਿਹੜਾ ਡੀਜ਼ਲ ਉਹ ਇੱਧਰ ਪਾਉਣ ਦਾ ਉਹਨਾਂ ਨੇ ਫੈਸਲਾ ਕੀਤਾ। ਉਹ ਸਾਨੂੰ ਡੀਜ਼ਲ ਦੇ ਰੂਪ ਦੇ ਵਿੱਚ ਇੱਥੇ ਦੇ ਕੇ ਗਏ ਹੈ ਤੇ ਇਸ ਕਰਕੇ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਪ੍ਰਧਾਨ ਜੀਆਂ ਦੀ ਅਗਵਾਈ ਦੇ ਵਿੱਚ ਇਹ ਆਏ ਹੈ। ਅਸੀਂ ਸਾਰੇ ਨਗਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਨਾਲ ਹੀ ਇਹਦੇ ਨਾਲ ਇਕੱਲੇ ਅਸੀਂ ਨਹੀਂ, ਸਾਂਝੇ ਤੌਰ ਤੇ ਸਾਂਝੀ ਕਮੇਟੀ ਬਣੀ ਹੋਈ ਹੈ ਜੋ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਵਿਦਿਆਰਥੀ, ਠੇਕਾ ਕਾਮੇ, ਬਿਜਲੀ ਕਾਮੇ, ਅ, ਸਾਬਕਾ ਸੈਨਿਕ, ਇਹ ਸਾਰੀਆਂ ਸਾਂਝੀ ਤੌਰ ਤੇ ਇਹ ਮੁਹਿੰਮ ਚਲਾਈ ਜਾ ਰਹੀ ਹੈ। ਉਹ ਸਾਂਝੀ ਕਮੇਟੀ ਵੱਲੋਂ ਵੀ ਤੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਅਸੀਂ ਪਿੰਡ ਪੂਹਲੀ ਖ਼ੁਰਦ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਇਸ ਵੇਲੇ ਜਿਹੜੀ ਜਿੰਨਾ ਤੇ ਉਹਨਾਂ ਦੇ ਦੁੱਖ ਦੀ ਘੜੀ ਹੈ, ਇਹਦੇ ਵਿੱਚ ਉਹਨਾਂ ਦੀ ਬਾਂਹ ਫੜੀ ਹੈ। ਤੇ ਹੋਰਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੋ
ਕਿਹੜਾ ਪੈਟਰੋਲ ਪੰਪ ਬੋਲਦਾ ਜਿਹੜਾ ਉੱਥੇ ਨੂੰ ਸਾਨੂੰ ਪੈਟਰੋਲ ਪੰਪ ਦੱਸ ਦਿਓ ਕਿਹੜੇ ਪੈਟਰੋਲ ਪੰਪ ਤੋਂ ਇਹਨੇ ਪਰਚੀ
ਹਾਂਜੀ ਹਾਂਜੀ ਸੰਗੀਤ।
ਉਹ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਜਿੱਡੀ ਵੱਡੀ ਇਹਨਾਂ ਤੇ ਮਾਰ ਪਈ ਹੈ ਹੜ੍ਹ ਪੀੜਤ ਲੋਕਾਂ ਤੇ, ਇਹਨਾਂ ਦੀ ਬਹੁਤ ਵੱਡੀ ਪੱਧਰ ਤੇ ਦਿਲ ਖੋਲ੍ਹ ਕੇ ਜਾਣੀ ਆਪਾਂ ਨੂੰ ਬਾਂਹ ਫੜਨ ਦੀ ਲੋੜ ਹੈਗੀ ਆ।
ਕਟਾ ਕੇ ਤੁਹਾਨੂੰ ਦਿੱਤਾ।
ਅਸੀਂ ਦੇਖਦੇ ਹਾਂ ਇੱਥੇ ਬਹੁਤ ਦਿਨ ਹੋ ਗਏ, ਜਾਣੀ ਹਫ਼ਤਾ ਸਾਨੂੰ ਆਇਆਂ ਨੂੰ ਹੋ ਗਿਆ, ਛੇ ਦਿਨ ਤਾਂ ਅੱਜ ਸਾਨੂੰ ਇੱਥੇ ਕੰਮ ਕਰਦਿਆਂ ਨੂੰ ਵੀ ਹੋ ਗਏ। ਉਦੋਂ ਪਹਿਲਾਂ ਵੀ ਅਸੀਂ ਦਾਣੇ ਵੰਡੇ ਆ, ਤੂੜੀ ਵੰਡੀ ਹੈ, ਕੱਪੜਾ ਲੀੜਾ ਦੇ ਕੇ ਗਏ ਆ। ਜੋ ਸਾਡੀ ਅਸੀਂ ਮਦਦ ਕਰ ਸਕਦੇ ਹਾਂ ਕਰੀ ਆ। ਹੁਣ ਆਪਾਂ ਤਹੱਈਆ ਕੀਤਾ ਹੋਇਆ ਵੀ ਇਹਨਾਂ ਦੇ ਖੇਤ ਪੱਧਰ ਕਰਕੇ ਉਸ ਤੋਂ ਬਾਅਦ ਕਣਕ ਦਾ ਬੀਜ ਵੀ ਇਹਨਾਂ ਨੂੰ ਮੁਹੱਈਆ ਕਰਾਈਏ। ਜਾਣੀ ਬੀਜ ਦੇ ਰੂਪ 'ਚ ਵੀ ਆ, ਤੇਲ ਦੇ ਰੂਪ 'ਚ ਵੀ, ਜਿਵੇਂ ਇਹਨਾਂ ਵੀਰਾਂ ਨੇ, ਪੂਹਲੀ ਖ਼ੁਰਦ ਦੇ ਵੀਰਾਂ ਨੇ ਸਾਡੇ ਨੂੰ ਇਹ ਮਦਦ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਕਾਇਦਾ ਤੁਹਾਨੂੰ ਇਸ ਗੱਲ ਬਾਰੇ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਆ ਫਾਜ਼ਿਲਕੇ ਦੇ ਗੁਰਭੇਜ ਸਿੰਘ, ਉਹ ਦੱਸਣਗੇ ਵੀ ਬਕਾਇਦਾ ਕਿਹੜੇ ਪੈਟਰੋਲ ਪੰਪ ਤੋਂ ਕਿੱਥੋਂ ਇਹਨਾਂ ਨੇ ਤੇਲ ਲੈ ਕੇ ਦੇਣਾ, ਕਿਉਂਕਿ ਕੋਈ ਵੀ ਪਿੰਡ ਵਾਲਾ ਜਾਂ ਕੋਈ ਸਾਡਾ ਸਿਆਸੀ ਵਿਰੋਧੀ ਜੇ ਜਿੰਨੀ ਵੀ ਪੜਤਾਲ ਕਰਨੀ ਚਾਹੁੰਦਾ ਉਹ ਕਰ ਸਕਦਾ ਹੈ। ਬੋਲਿਓ ਜੀ, ਕਿਹੜਾ ਪੈਟਰੋਲ ਪੰਪ ਹੈ, ਕਿਹੜਾ ਥਾਂ ਹੈ?
ਇੱਧਰੋਂ ਲੁਧਿਆਣੇ ਵਾਲੇ ਵੱਲੋਂ ਜਦੋਂ ਗੱਲਬਾਤ ਆਈ ਸੀ ਕਿ ਅਸੀਂ ਡੀਜ਼ਲ ਦੇਣਾ ਚਾਹੁੰਦੇ ਹਾਂ, ਅਸੀਂ ਸਿਰਫ ਜਾਣਕਾਰੀ ਦਿੱਤੀ ਸੀ ਤੁਸੀਂ ਕਿਤੋਂ ਵੀ ਤੇਲ ਦੇ ਸਕਦੇ ਹੋ ਇੱਧਰੋਂ ਜਿੱਥੋਂ ਤੁਹਾਨੂੰ ਠੀਕ ਲੱਗਦਾ ਹੈ। ਤਾਂ ਉਹਨਾਂ ਨੇ ਆਖਿਆ ਸੀ ਕਿ ਸਾਨੂੰ ਕੋਈ ਵੀ ਪੈਟਰੋਲ ਪੰਪ ਦੱਸ ਦਿਓ ਜਿੱਥੋਂ ਸਾਨੂੰ ਠੀਕ ਲੱਗਦਾ ਹੋਵੇ, ਸ਼ਹਿਰ ਦੇ ਬਿਲਕੁਲ ਨੇੜੇ ਦੇ। ਇੱਧਰੋਂ ਫਿਰ ਇੰਨੀ ਗੱਲ ਸੀ ਕਿ ਸੰਗੀਤ ਪੈਟਰੋਲ ਪੰਪ ਬਿਲਕੁਲ ਫਾਜ਼ਿਲਕਾ ਮੁਕਤਸਰ ਤੋਂ ਪੁਲ ਉਤਰਦਿਆਂ ਹੀ ਮਲੋਟ ਤੋਂ ਜਿਹੜਾ ਫਾਜ਼ਿਲਕਾ ਰੋਡ ਹੈ, ਪਹਿਲਾ ਪੈਟਰੋਲ ਪੰਪ ਹੈ ਭਾਰਤ ਦਾ, ਉੱਥੋਂ ਅਸੀਂ ਡੀਜ਼ਲ ਦਾ ਜਿਹੜਾ ਆਪਾਂ ਇਹਨਾਂ ਨੂੰ ਜਾਣਕਾਰੀ ਦਿੱਤੀ ਸੀ। ਉੱਧਰੋਂ ਫਿਰ ਉਹਨਾਂ ਨੇ ਆਪਣੇ ਵੱਲੋਂ ਫੈਸਲਾ ਕਰਕੇ ਸਾਨੂੰ ਡੀਜ਼ਲ ਲੈ ਕੇ ਦਿੱਤਾ ਹੈ। ਸੋ ਧੰਨਵਾਦ ਕਰਦੇ ਹਾਂ ਲੁਧਿਆਣੇ ਵਾਲਿਆਂ ਦਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।